ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਤਿੰਨ ਦਿਨਾਂ ਪਹੁੰਚ ਚੁੱਕੇ ਜੀ ਸ਼ਹਿਰ ਬਟਾਲਾ ਜੀ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਸਾਰਾ ਮਾਲ ਹੀ ਬਾਈ ਨੇ ਹਰਿਆਣਾ ਤੋਂ ਲੈ ਕੇ ਆਂਦੇ ਆ। ਅੱਜ ਵੀ ਚਾਰ ਪੰਜ ਲੈ ਝੋਟੇ ਮੱਝਾਂ ਸੇਲ ਹੈ ਜੀ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਹੋਰ ਸੁਣਾਓ? ਕਿਰਪਾ ਜੀ, ਬਹੁਤ ਵਧੀਆ ਸੰਦੀਪ ਜੀ।
ਚਲੋ, ਕਿਵੇਂ ਚੱਲਦਾ ਬਾਈ ਜੀ ਕੰਮ?
ਚੱਲੀ ਜਾਂਦਾ ਬਸ ਪਰਮਾਤਮਾ ਦੀ ਕਿਰਪਾ ਨਾਲ, ਰੋਟੀ ਲੱਭੀ ਜਾਂਦੀ ਹੈ।
ਬਸ ਠੀਕ ਹੈ, ਠੀਕ। ਹਾਂਜੀ ਹਾਂਜੀ ਹਾਂਜੀ, ਉਧਰ ਹੀ ਆ ਸਾਰਾ ਮਾਲ ਜੀ।
ਹਰਿਆਣੇ ਦੀਆਂ ਜੀ।
ਠੀਕ ਆ।
ਹਾਂਜੀ, ਚਾਰ ਝੋਟੀਆਂ ਮਤਲਬ ਤਿਆਰ ਕੀਤੀਆਂ ਨੇ ਆਪਾਂ।
ਤੇ ਕਿੰਨੇ ਬਾਈ ਜੀ ਅੱਜ?
ਉੱਦਾਂ ਝੋਟੀਆਂ ਛੇ ਨੇ ਹਾਜ਼ਰ, ਇੱਕ ਝੋਟੀ ਦਾ ਨਾ ਬੱਚਾ ਮਰ ਗਿਆ ਕੱਲ, ਦੁੱਧ ਦਸ ਗਿਆਰਾਂ ਕਿਲੋ ਹਾਜ਼ਰ ਆ ਤੇ ਉਹ ਟਿਕ ਜੂਗੀ ਦੋ ਚਾਰ ਦਿਨਾਂ 'ਚ, ਹਾਂ ਤਾਂ ਤਿਆਰ ਨਹੀਂ ਕੀਤੀ।
ਹਾਂਜੀ ਹਾਂਜੀ, ਠੀਕ ਆ। ਹਾਂਜੀ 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 ਹਾਂ, ਬਿਲਕੁਲ ਬਿਲਕੁਲ। ਚਲੋ
ਚਾਰ ਝੋਟੀਆਂ ਜਵਾਕਾਂ ਵਾਲੀਆਂ ਮਤਲਬ।
ਆ ਜਾਓ ਫਿਰ, ਦੱਸੋ ਜੀ।
ਇਹ ਸੰਦੀਪ ਜੀ ਪਹਿਲਾ ਪਹਿਲਾ ਸੂਆ ਝੋਟੀ ਆ, ਚਾਰ ਦੰਦ ਚਾਰ ਦੰਦ ਦਾ ਮੂੰਹ, ਲੇਵਾ ਥੋੜਾ ਜਿਹਾ ਪੱਕਾ ਰੱਖਦੀ ਆ, ਪਰ ਦੁੱਧ ਨੂੰ ਬਾਹਲੀ ਖਰੀ ਆ, ਮਤਲਬ ਚਵਾਈ ਚਵਾਈ ਦੀ ਤੇ ਦੁੱਧ ਵਾਲੀ ਤੇ ਗੱਲ ਹੀ ਛੱਡੋ ਤੁਸੀਂ ਜੀ।
ਪਹਿਲਾ ਸੂਆ ਦੂਜਾ ਜੀ? ਅੱਛਾ, ਪਹਿਲਾ ਸੂਆ, ਚਾਰ ਦੰਦ। ਵਾਹ, ਠੀਕ ਆ, ਬਸ ਠੀਕ ਆ।
ਹਾਂ,
ਤੇ ਖੋਲੋ ਵੀਰ ਜੀ ਦੁੱਧ ਬਾਈ ਜੀ ਇਸ ਟਾਈਮ ਤਿਆਰ ਕਿੰਨਾ ਸਹੀ?
ਹਾਜ਼ਰ ਇਸ ਮੌਕੇ ਤਕਰੀਬਨ, ਚਲੋ ਆਮ ਜਿਹੜਾ ਮਤਲਬ ਵਿਖਾਵਾ ਕਰਨਾ ਉਹ ਤੇ ਭਾਵੇਂ ਪੰਦਰਾਂ ਕਿਲੋ ਕਰ ਲਓ, ਤੇਰਾਂ ਕਿਲੋ ਦੁੱਧ ਤਿਆਰ ਹੋਊਗਾ ਝੋਟੀ।
ਹਾਂਜੀ, ਤੇਰਾਂ ਕਿਲੋ ਇਸ ਟਾਈਮ ਤੋਂ ਤਿਆਰ ਆ ਨਾ ਜੀ।
ਬਾਕੀ ਕੱਦ ਬਹੁਤ ਵੱਡਾ ਸੰਦੀਪ ਜੀ, ਹਾਂ ਦੂਜੇ ਸੂਏ ਨੂੰ ਜਦੋਂ ਵੱਡਾ ਕੱਦ ਕਰ ਜੂਗੀ, ਪਰ ਹੁਣ ਵੀ ਨਾ ਨਜਾਇਜ਼ ਵੱਡਾ ਕੱਦ ਆ।
ਇਹ ਵੱਡੀ ਵੱਡੀ ਝੋਟੀ ਆ ਜੀ। ਹਾਂਜੀ ਹਾਂਜੀ, ਹੂੰ, ਚੁਆ ਪਸਮਾ ਬਿਲਕੁਲ ਵਧੀਆ।
ਲੈ ਲੈ ਲੈ
ਆ ਜਾਓ ਵੀਰ ਜੀ, ਆ ਜਾਓ।
ਚਵਾ ਪਸਮਾ ਤੇ ਲੱਭਣ ਹੀ ਡਿਆ ਇਹਦਾ।
ਹਾਂ ਬਿਲਕੁਲ। ਬੱਚਾ
ਹਾਂ ਬੱਚਾ ਇਹਦਾ ਆ ਜੇ ਕੱਟਾ ਕੱਟਾ ਮਗਰ।
ਕੱਟਾ ਜੀ, ਬੱਚੇ ਮੇਰੇ ਨਾਲ ਹੀ ਵਿਖਾਈ ਚੱਲੀ ਚੰਗਾ। ਲਓ ਜੀ, ਹਾਂਜੀ ਬੋਲੋ ਤੁਹਾਨੂੰ ਜੀ।
ਸੰਦੀਪ ਜੀ ਭਾਅ ਤੇ ਝੋਟੀ ਦਾ ਹੈਗਾ ਡੇਢ,
ਹਾਂਜੀ,
ਤੁਸੀਂ ਦੱਸੋ ਚਾਲੀ ਦੀ ਦੇ ਦਈਏ?
ਬਸ ਛੋੜ ਵਾਲਾ ਕੰਮ ਹੀ ਕਰੀਏ ਆਪਾਂ, ਯੈਸ ਨੋ ਹੀ।
ਜੈਸ ਨੂੰ ਇੱਕ ਬੱਤੀ ਦੀ ਝੋਟੀ ਦੇ ਦਿਆਂਗੇ।
ਚਲੋ ਜਾਣ ਦਿਓ, ਬਸ ਠੀਕ ਆ। ਇਹ ਵੀ ਸੂਈ ਹੈ ਜੀ?
ਬਾਕੀ ਕੱਦ ਦੇ ਹਿਸਾਬ ਨਾਲ ਝੋਟੀ ਦਾ ਮੁੱਲ ਨਹੀਂ ਮੰਗਿਆ, ਦੁੱਧ ਨੂੰ ਵੀ ਖਰੀ ਆ, ਥਣ ਚੰਗਾ।
ਨਹੀਂ ਕੱਲ ਠੀਕ ਆ, ਵੱਡੀ ਝੋਟੀ ਹੈ ਜੀ। ਹਾਂਜੀ,
ਇਹਦਾ ਸੂਆ ਮਹੀਨੇ ਦਾ ਵਾ ਸੰਦੀਪ ਜੀ।
ਅੱਛਾ,
ਹਾਂਜੀ, ਤੋਰ ਦੇ।
ਦੁੱਧ ਬਾਈ ਜੀ
ਦੁੱਧ ਹਾਜ਼ਰ ਇਸ ਟਾਈਮ ਗਿਆਰਾਂ ਲੀਟਰ ਹੋਊਗਾ ਇਹਦੇ ਕੋਲ।
ਗਿਆਰਾਂ ਦੁੱਧ ਹੈਗਾ ਨਾ। ਠੀਕ ਆ। ਪਹਿਲਾ ਹੀ ਸੂਆ।
ਪਹਿਲਾ ਸੂਆ, ਦੋ ਦੰਦ ਦਾ ਮੂੰਹ, ਕੱਦ ਬਹੁਤ ਵੱਡਾ ਝੋਟੀ ਦਾ, ਬਰੀਕੀਆਂ ਬਹੁਤ ਨੇ ਝੋਟੀ ਦੀਆਂ।
ਲਓ ਜੀ, ਦੋ ਦੰਦ, ਪਹਿਲਾ ਸੂਆ ਤੇ ਵੱਡੀ ਝੋਟੀ ਹੈ ਜੀ, ਪਰ ਸੂਈ ਨੂੰ ਘੱਟੋ ਘੱਟ ਮਹੀਨਾ ਹੋ ਗਿਆ।
ਹਾਂਜੀ ਹਾਂਜੀ।
ਇਹ ਵੀ ਦੇਖ ਲਓ ਚੰਗੀ ਤਰ੍ਹਾਂ। ਇਹ ਫਿਰ ਇੰਨੇ ਬੱਚੇ ਵੱਡੇ ਬੱਚੇ ਫਿਰ ਉੱਥੇ ਪਹਿਲਾਂ ਤੁਸੀਂ ਦਸ ਬਾਰਾਂ ਦਿਨ ਚਵਾਈ ਕਰਦੇ।
ਪਤਾ ਕੀ ਸੰਦੀਪ ਜੀ, ਬਾਜ਼ਾਰ ਬਾਜ਼ਾਰ ਇੰਨਾ ਤੇਜ਼ ਆ ਕਿ ਅੱਜ ਕੱਲ੍ਹ ਨਾ ਬੱਚਿਆਂ ਵੱਲ ਵੇਖਿਆ ਨਹੀਂ ਜਾਂਦਾ, ਕੋਸ਼ਿਸ਼ ਕਰੀਦੀ ਫਿਰ ਵੀ। ਆਹ ਦੂਜੀਆਂ ਦੋ ਦੋ ਝੋਟੀਆਂ ਨੇ ਬਿਲਕੁਲ ਹੀ ਤਾਜ਼ੀਆਂ, ਜੇ ਮੈਲਾ ਨਹੀਂ ਮਾਰਿਆ, ਤੇ ਝੋਟੀ ਵਾਲੀ ਚੰਗੀ ਹੈ ਤੇ ਆ ਬੱਚੇ ਵੱਲ ਵੇਖਣ ਨੂੰ ਦਿਲ ਨਹੀਂ ਕੀਤਾ।
ਹਾਂ ਠੀਕ ਆ। ਹਾਂਜੀ ਹਾਂਜੀ ਹਾਂ
ਬਾਕੀ ਭਾਅ ਸੈੱਟ ਆ, ਜੇ ਬੱਚਾ ਥੋੜਾ ਤਾਜ਼ਾ ਹੁੰਦਾ ਤੇ ਵੀਹ ਹਜ਼ਾਰ ਰੁਪਈਆ ਹੋਰ ਚੱਕਿਆ ਜਾਂਦਾ।
ਹਾਂ, ਬਿਲਕੁਲ ਜੀ ਬਿਲਕੁਲ।
ਠੀਕ ਆ ਨਾ।
ਹਾਂਜੀ
ਮੁੱਲ ਕਰਾਉਣ ਨੂੰ ਕੋਈ ਸਵਾ ਕਰਾ ਲੇ, ਇੱਕ ਤੀਹ ਕਰਾ ਲੇ, ਇੱਕ ਅਠਾਰਾਂ ਦੀ ਝੋਟੀ ਦੇ ਦਿਆਂਗੇ।
ਚਲੋ
ਹਜ਼ਾਰ ਖੰਡ ਹੋਰ ਮੌਕੇ ਤੇ ਮਾਨਤਾ ਨੂੰ।
ਬਸ ਠੀਕ ਆ, ਹੋ ਜਾਊਗਾ ਜੀ। ਲਓ ਜੀ, ਚਲੋ। ਤੇ ਆਹ ਬਾਈ ਜੀ, ਇਹ ਵੀ ਪਹਿਲਾ ਸੂਆ,
ਇਹ ਵੀ ਪਹਿਲਾ ਸੂਆ, ਪਹਿਲੇ ਨਾਲ ਨੇ ਝੋਟੀਆਂ ਚਾਰੇ। ਤੋਰ ਐਨੂੰ ਤੋਰ ਦੇ ਝੋਟੀ।
ਸਾਰੀਆਂ ਪਹਿਲਣਾ ਜੀ। ਇਹ ਵੀ ਤੋਰ, ਇਹ ਤੋਰ ਲਓ। ਦੁੱਧ ਬਾਈ ਜੀ ਹਾਂਜੀ, ਦੁੱਧ
ਹਾਂਜੀ, ਇਹਦੇ ਥੱਲੇ ਮੌਕੇ ਤੇ ਬਾਰਾਂ ਲੀਟਰ ਦੁੱਧ ਹਾਜ਼ਰ ਆ, ਬੋਲਾ ਹੀ ਆ ਜੀ।
ਹੁਣ ਬੋਲਾ ਹੀ ਆ ਬਾਰਾਂ ਕਿਲੋ। ਠੀਕ ਆ, ਠੀਕ ਆ।
ਹਾਂ, ਹਿਸਾਰ ਦੀ ਝੋਟੀ ਆ, ਬਾਹਲੀ ਚੰਗੀ ਆ, ਚਵਾਈ ਚੁਈ ਦੀ ਇੱਕ ਨੰਬਰ ਆ, ਲੇਵਾ ਨਹੀਂ ਆ ਲੱਭਦਾ, ਗਾਵਾਂ ਵਾਲਾ ਲੱਗਾ, ਚਾਰ ਦੰਦ ਦਾ ਮੂੰਹ।
ਹਾਂਜੀ ਹਾਂਜੀ, ਚਾਰ ਦੰਦ ਨਾ ਜੀ।
ਹਾਂਜੀ,
ਕੱਟਾ ਕਿ ਕੱਟੀ ਆ ਗਈ? ਕੱਟਾ ਹੀ ਆ।
ਇਹਦਾ ਕੱਟਾ ਆ ਗਿਆ ਜੀ।
ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹ ਸੰਦੀਪ ਜੀ ਸੂਈ ਨੂੰ ਅੱਜ ਅੱਠਵਾਂ ਨੌਵਾਂ ਦਿਨ ਆ ਝੋਟੀ ਨੂੰ, ਦੁੱਧ ਸਹੀ ਬਾਰਾਂ ਲੀਟਰ ਜਿਹੜਾ ਨਾ ਮਤਲਬ ਐਂ ਕੰਡੇ ਤੇ ਰੱਖ ਕੇ ਤੋਲਣ ਵਾਲਾ ਵਾ।
ਹਾਂਜੀ, ਠੀਕ ਆ,
ਠੀਕ ਆ ਜੀ। ਕੀਮਤ ਇਹਦੀ ਜੈਸ ਨੂੰ ਇੱਕ ਬਾਈ ਦੀ ਝੋਟੀ ਦੇ ਦਿਆਂਗੇ।
ਇੱਕ ਲੱਖ ਬਾਈ ਹਜ਼ਾਰ ਦੇ।
ਹਾਂਜੀ, ਜੈਸ ਨੂੰ।
ਯੈਸ ਨਹੀਂ? ਚਲੋ ਠੀਕ ਆ,
ਬਾਕੀ ਭਰਾ ਦੇ ਕਹਿਣ ਤੇ ਮਾਨਤਾ ਨੂੰ ਹੀ ਕਰ ਦਿਆਂਗੇ,
ਕਰ ਦਿਓ ਜਿੰਨਾ ਕੁ ਖੁਸ਼ੀ ਨਾਲ ਹੀ ਕਰ ਦਿਓ।
ਵੀਹ ਦੀ ਦੇ ਦਿਆਂਗੇ,
ਚਲੋ ਠੀਕ, ਜਾਣ ਦਿਓ ਬਸ, ਠੀਕ ਹੈ।
ਹੋਰ ਹਜ਼ਾਰ ਛੱਡ ਦਿਆਂਗੇ ਉੱਨੀ ਦੀ।
ਚਲੋ ਉੱਨੀ ਦੀ।
ਤੋਰ,
ਇਹ ਵੀ ਸੂਈ ਗੱਭਣ ਜੀ?
ਇਹ ਸੂਈ ਹੈ ਜੀ।
ਅੱਛਾ, ਤੋਰ ਲਓ, ਇਹ ਐਂ ਤੋਰ ਲਓ।
ਹਾਂ, ਤੋਰੀ ਝੋਟੀ ਐਂ ਹੀ ਤੋਰ ਐਂ।
ਦੁੱਧ ਬਾਈ ਜੀ ਕਿੰਨਾ?
ਇਹਦੇ ਕੋਲੇ ਸੰਦੀਪ ਜੀ ਇਸ ਮੌਕੇ ਦਸ ਲੀਟਰ ਦੁੱਧ ਹਾਜ਼ਰ ਆ, ਕੱਲ੍ਹ ਹੀ ਆਈ ਹੈ ਝੋਟੀ ਮੇਰੇ ਕੋਲ।
ਦਸ ਕਿਲੋ ਦੁੱਧ ਹੈ। ਠੀਕ ਆ।
ਠੀਕ ਹੈ ਜੀ। ਅਜੇ ਦਾਣਾ ਦੂਣਾ ਨਹੀਂ ਪੂਰਾ ਚੱਕਿਆ, ਚਵਾਈ ਚੁਈ ਦੀ ਇੱਕ ਨੰਬਰ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਆ ਜਾਓ।
ਬਾਕੀ ਸਰੀਰ ਸਰੂਰ ਬਹੁਤ ਚੰਗਾ ਝੋਟੀ ਦਾ।
ਇਹ ਚੰਗੀ ਰੰਗ ਰੂਪ ਵੀ ਚੰਗਾ ਝੋਟੀ ਦਾ।
ਹਾਂਜੀ, ਰੰਗ ਰੂਪ ਹਰ ਹਰ ਪੱਖੋਂ ਚੰਗੀ ਆ ਝੋਟੀ।
ਹਾਂਜੀ ਹਾਂਜੀ। ਇਹਦੀ ਬਾਈ ਜੀ ਫਿਰ ਕੀਮਤ ਆ?
ਇਹ ਸੰਦੀਪ ਜੀ ਮੁੱਲ ਤੇ ਇਹਦਾ ਇੱਕ ਤੀਹ ਕਰਾਂਗੇ, ਪਰ ਸਵਾ ਲੱਖ ਨੂੰ ਝੋਟੀ ਦਿਆਂਗੇ।
ਚਲੋ ਠੀਕ ਆ।
ਬਾਕੀ ਮੈਲਾ ਮੂਲਾ ਮਾਰ ਕੇ ਝੋਟੀ ਇਹ ਵੀ ਬਾਰਾਂ ਕਿਲੋ ਦੁੱਧ ਪਾਉਣ ਵਾਲੀ, ਆਪਾਂ ਪੰਦਰਾਂ ਵੀਹ ਕਿਲੋ ਵਾਲੀਆਂ ਗੱਪਾਂ ਨਹੀਂ ਮਾਰਨੀਆਂ, ਜੋ ਜਿੰਨਾ ਕੁ ਦੇਣਾ ਨਾ ਜੈਨੂਅਨ ਓਨੀ ਗੱਲ ਕਰਨੀ ਆ।
ਹਾਂ, ਉਹਨਾਂ ਉਹਨਾਂ ਕੀ ਹੈ ਜੀ। ਬਸ ਜੀ, ਬਸ ਬਸ ਬਸ, ਤੇ ਬਸ ਆਹੀ ਹੈ ਜੀ।
ਹਾਂਜੀ ਹਾਂਜੀ, ਆ ਚਾਰੇ ਨੇ।
ਤੇ ਦੇਖੋ ਜੀ, ਚਾਰ ਝੋਟੇ ਆ, ਚਾਰੇ ਪਹਿਲੇ ਸੂਏ। ਜਿੰਨਾ ਕੁ ਦੁੱਧ, ਬਿਲਕੁਲ ਸਹੀ ਗੱਲ, ਜਿੰਨਾ ਕੁ ਦੁੱਧ ਹੈਗਾ ਉਹਨਾਂ ਕੁ ਦੱਸਿਆ ਬਾਈ ਉਹਨਾਂ ਨੇ। ਬਾਕੀ ਮੇਰਾ ਵੀਰ ਇੱਥੇ ਆ ਗਿਆ ਰਾ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਹਨਾ ਬਾਈ ਜੀ?
ਬਿਲਕੁਲ ਜੀ ਬਿਲਕੁਲ।
ਤੇ ਲੈ ਕੇ ਬਾਈ ਉਹਨਾਂ ਤੁਹਾਨੂੰ ਪਤਾ ਪਹਿਲੇ ਸੂਏ ਜਾਂ ਦੂਜੇ ਸੂਏ ਲੈ ਕੇ ਆਉਂਦੇ ਆ।
ਪਹਿਲੇ ਦੂਸਰੇ ਝੋਟੀ ਦੀ ਵਿਕਰੀ ਆ ਸਾਡੇ ਏਰੀਏ 'ਚ, ਤੇ ਝੋਟੀ ਲਿਆਈ ਦੀ ਆ, ਸ਼ੌਕੀਨ ਝੋਟੀ ਹੁੰਦੀ ਆ, ਮੂੰਹ ਮੱਥੇ ਲੱਗਣ ਵਾਲੀ ਆ, ਥਣ ਵੰਨ।
ਹਾਂ, ਝੋਟੀ ਦੀ ਵਿਕਰੀ, ਹਾਂ ਬਿਲਕੁਲ ਜੀ, ਝੋਟੀ ਵਿਕਰੀ। ਹਾਂਜੀ ਹਾਂਜੀ
ਬਾਕੀ ਚਵਾਈ ਦਾ ਕੋਈ ਮਤਲਬ ਉਹੋ ਜਿਹੀ ਗੱਲ ਨਹੀਂ ਗੀ, ਜਿਹੜੀ ਝੋਟੀ ਨੂੰ ਚਵਾਂ ਚ ਕੋਈ ਉਹਨੂੰ ਬੱਚਾ ਲਵਾ ਦਿੰਦੇ ਆ, ਧਾਰ ਆਊਗੀ ਐਂ ਅੰਗੂਠੇ ਵਰਗੀ।
ਹਾਂਜੀ, ਬਿਲਕੁਲ। ਚਲੋ ਛੱਡ ਲਓ, ਠੀਕ ਆ।
ਆ ਇੱਕ ਵਾਰੀ ਛੱਡੀ ਬੱਚਾ ਥੋੜਾ
ਕੱਟਾ ਨਾ ਜੀ ਇਹਦੇ ਮਗਰ।
ਕੱਟਾ ਜੀ,
ਹੈਲੋ, ਹਾਂਜੀ। ਆ
ਇਧਰ ਲਾਗੇ ਕਰੀ ਮੇਰਾ ਵੀਰ।
ਮੈਂ ਤੇਰੇ ਨੇੜੇ ਕਰਦਾ, ਇਹ ਇੱਧਰੋਂ ਕਰ। ਚੁਆਈ ਦਾ ਮੈਂ ਦੱਸੀ ਜਾਂਦੇ ਜੀ।
ਐ ਕਿੱਲੇ ਵਰਗੀ ਚਵਾਈ ਆ ਬੰਦ
ਹਾਂ, ਠੀਕ ਆ,
ਹਰ ਹਰ ਇੱਕ ਝੋਟੀ ਦੀ, ਮਤਲਬ ਇਹ ਨਾ ਕੋਈ ਦੱਸਣ ਪੁੱਛਣ ਵਾਲੀ ਗੱਲ ਨਹੀਂ ਵੀ ਮਤਲਬ ਪਾਸ ਹੋ ਕੇ ਆਉਂਦੀਆਂ ਨੇ ਝੋਟੀਆਂ।
ਬਿਲਕੁਲ ਜੀ। ਹਾਂਜੀ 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 ਹਾਂਜੀ
ਅੱਗੇ ਵੀ ਇੱਕ ਵਾਰੀ ਤੁਹਾਡੀ ਵੀਡੀਓ 'ਚ ਮੈਂ ਕਿਹਾ ਕਿ ਜਿਹੜੀ ਜਿਹੜੇ ਪਸ਼ੂ ਨੂੰ ਅਸੀਂ ਪਾਸ ਕਹਿ ਨਾ, ਉਹਨੂੰ ਕੋਈ ਡਾਕਟਰ ਵੀ ਫੇਲ ਨਹੀਂ ਕਰੂਗਾ।
ਹਾਂਜੀ, ਡਾਕਟਰ, ਹਾਂ ਬਿਲਕੁਲ ਸਹੀ ਗੱਲ ਆ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਚਲੋ ਜੇ ਕੋਈ ਉਹੋ ਜਿਹੀ ਹੋਏ ਉੱਨੀ ਇੱਕੀ, ਉਹ ਦੱਸ ਕੇ ਕਿਸੇ ਨੂੰ ਦਿਆਂਗੇ।
ਹਾਂਜੀ ਹਾਂਜੀ ਹਾਂ ਹਾਂਜੀ।
ਠੀਕ ਆ ਨਾ।
ਚਲੋ ਨੰਬਰ ਬੋਲ ਦਿਓ ਜੀ ਆਪਣਾ।
ਬਾਕੀ ਅਠਾਨਵੇਂ ਪੰਜ ਤਰਵੰਜਾ ਚੌਦਾਂ ਚਾਰ ਇਕਤਾਲੀ, nine eight double five three one triple four one.
ਸਤਿ ਸ਼੍ਰੀ ਅਕਾਲ।